ਵਿੱਚ ਸਿਵਲ ਸਰਜਨ ਆਫਿਸ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਅਸੀਂ ਕਰਵਾਇਆ ਗਿਆ, ਉਹਦੇ ਵਿੱਚ ਬਹੁਤ ਸਾਰੇ ਬੱਚਿਆਂ ਨੂੰ, ਨਰਸਿੰਗ ਸਟੂਡੈਂਟਸ ਨੂੰ ਤੇ ਹੋਰ ਲੋਕਾਂ ਨੂੰ ਵੀ ਇਸ ਸੰਬੰਧ ਵਿੱਚ ਜਾਣਕਾਰੀ ਦਿੱਤੀ ਗਈ। ਬਾਲ ਵਿਵਾਹ ਜਿਹੜਾ ਵੈ, ਇਹਦੀ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਵੀ ਜੇ ਬੱਚਿਆਂ ਦੀ ਏਜ ਜਲਦੀ ਮੈਰਿਜ ਹੋ ਜਾਂਦੀ ਹੈ, ਇਹਦੇ ਸੰਬੰਧ 'ਚ ਬਹੁਤ ਸਾਰੀਆਂ ਸਾਡੀ ਸਿਹਤ ਦੇ ਨਾਲ ਸੰਬੰਧਿਤ ਜਿਹੜੀਆਂ ਸਮੱਸਿਆਵਾਂ ਵੀ ਜਿਹੜੀਆਂ ਆ ਜਾਂਦੀਆਂ। ਬਹੁਤ ਸਾਰੀ ਜੇ ਬੱਚੇ ਦੀ ਮੰਨ ਲਓ ਬਰਥ ਜਲਦੀ ਹੋ ਜਾਂਦੀ ਹੈ, ਉਹਦੇ ਡੈਥ ਹੋਣ ਦੇ ਚਾਂਸਸ ਵੱਧ ਜਾਂਦੇ ਆ, ਮਦਰ ਦੇ ਡੈਥ ਹੋਣ ਦੇ ਚਾਂਸਸ ਵੱਧ ਜਾਂਦੇ ਆ ਅਤੇ ਹੋਰ ਵੱਖਰੇ ਵੱਖਰੇ ਟਾਈਪਸ ਦੀ ਬਹੁਤ ਸਾਰੀ ਬਿਮਾਰੀਆਂ ਔਰ ਦਿਮਾਗੀ ਪਰੇਸ਼ਾਨੀਆਂ ਜਿਹੜੀਆਂ ਸਾਈਕੈਟਰੀ ਦੀਆਂ ਵੀ ਨਾਲ ਰਿਲੇਟਡ ਜਿਹੜੀਆਂ, ਉਹ ਵੀ ਜਿਹੜੀਆਂ ਜ਼ਿਆਦਾ ਸ਼ੁਰੂ ਹੋ ਜਾਂਦੀਆਂ। ਔਰ ਬਾਲ ਵਿਵਾਹ ਦੇ ਸੰਬੰਧ ਵਿੱਚ ਇਹ ਕਹਿਣਾ ਚਾਹੁੰਦਾ ਵੀ ਬਾਲ ਵਿਵਾਹ ਜਿਹੜਾ ਇੱਕ ਬੜਾ ਵੱਡਾ ਜੁਰਮ ਹੈ। ਜੇਕਰ ਇਸ ਸੰਬੰਧ ਵਿੱਚ ਕੋਈ ਵੀ ਇਹ ਕੰਮ ਕਰਦਾ ਹੈ ਤੇ ਉਹਦੇ ਵਾਸਤੇ ਉਹ ਜ਼ਿੰਮੇਵਾਰ ਦੇ ਨਾਲ ਉਹਦੇ ਪਰਿਵਾਰ ਦੇ, ਉਹਦੇ ਰਿਸ਼ਤੇਦਾਰ ਔਰ ਉਹਦੇ ਜਿਹੜੇ ਹੋਰ ਵੀ ਸਾਰੇ ਇਹਦੇ ਵਿੱਚ ਜ਼ਿੰਮੇਵਾਰ ਹੋ ਜਾਂਦੇ ਆ ਔਰ ਸਰਕਾਰ ਵੱਲੋਂ ਇਹਦੇ ਸੰਬੰਧ ਵਿੱਚ ਕੜੀਆਂ ਸਜ਼ਾਵਾਂ ਦਾ ਪ੍ਰਾਵਧਾਨ ਵੀ ਹੈ। ਸੋ ਆਪਣੀ ਚੰਗੀ ਜਿਹੜੀ ਮਤਲਬ ਆਪਣੀ ਬੱਚਿਆਂ ਦੀ ਜਿਹੜੀ ਸਿਹਤ ਜਿਹੜੀ ਹੈ ਉਹ ਠੀਕ ਹੋਣੀ ਚਾਹੀਦੀ। ਇਸ ਲਈ ਰੀਪਰੋਡਕਟਿਵ ਏਜ, ਜਦੋਂ ਮਤਲਬ ਆਪਣੀ ਏਜ ਪੂਰੀ ਕਰ ਲੇ, ਉਸ ਸਮੇਂ ਇਹਨਾਂ ਦੀ ਮੈਰਿਜ ਕਰਨੀ ਜਿਹੜੀ ਹੈ ਉਹ ਜ਼ਰੂਰੀ ਹੈ, ਤਾਂ ਕਿ ਉਹ ਆਪਣੀ ਇੱਕ ਚੰਗੀ ਤੰਦਰੁਸਤ ਜਿਹੜੀ ਜ਼ਿੰਦਗੀ ਉਹ ਜੀ ਸਕਣ। ਅਤੇ ਇਸ ਜਿਹੜੀ ਸਾਡੀ ਭਾਰਤ ਸਰਕਾਰ ਵੱਲੋਂ ਜਿਹੜਾ ਬਾਲ ਵਿਵਾਹ ਜਿਹੜਾ ਰੋਕਿਆ ਗਿਆ ਹੈ ਔਰ ਜੋ ਇਸ ਸੰਬੰਧ 'ਚ ਕਾਨੂੰਨ ਬਣਾਏ ਗਏ ਆ, ਇਹਦੇ ਸੰਬੰਧ 'ਚ ਚੰਗੀ ਤਰ੍ਹਾਂ ਪਾਲਣਾ ਕੀਤੀ ਜਾਏ। ਔਰ ਜਿਹੜੀ ਮੇਰੀ ਸਾਰਿਆਂ ਨੂੰ ਇਹੋ ਹੀ ਬੇਨਤੀ ਹੈ ਕਿ ਇਸ ਬਾਲ ਵਿਵਾਹ ਸੰਬੰਧ ਵਿੱਚ ਇਸ ਨੂੰ ਪ੍ਰਮੋਟ ਨਾ ਕੀਤਾ ਜਾਏ ਔਰ ਸਾਰਿਆਂ ਨੂੰ ਇਹ ਜਾਣਕਾਰੀ ਦਿੱਤੀ ਜਾਵੇ ਕਿ ਇਹ ਬਾਲ ਵਿਵਾਹ ਜਿਹੜਾ ਹੈ, ਇਹ ਇੱਕ ਬਹੁਤ ਹੀ ਨਾਮੁਰਾਦ ਬਿਮਾਰੀ ਹੈ ਔਰ ਇਹਦੇ ਨਾਲ ਜੇ ਕੋਈ ਇਸ ਕੰਮ 'ਚ ਆਉਂਦਾ ਤਾਂ ਉਹਦੇ ਵਾਸਤੇ ਬਹੁਤ ਸਾਰੀਆਂ ਜ਼ਿਆਦਾ ਸਜ਼ਾ ਵੀ ਹੋ ਸਕਦੀ ਹੈ। ਔਰ ਜਿਹੜਾ ਵੀ ਕੋਈ ਪ੍ਰੋਬਲਮ ਆਉਂਦੀ ਹੈ, ਕਿਸੇ ਨੂੰ ਵੀ ਆ ਜੇ, ਕਿਸੇ ਸੰਬੰਧ 'ਚ ਵੀ ਕੋਈ ਫੜਿਆ ਗਿਆ ਤੇ ਉਹਦੇ ਲਈ ਵੀ ਸ਼ਿਕਾਇਤ ਜਿਹੜੀ ਹੈ ਲੋਕਾਂ ਨੂੰ ਜਿਹੜੀ ਆਪਣੀ ਨੀਅਰੈਸਟ ਜਿਹੜੇ ਕਿ ਆਫੀਸਰਸ ਨੇ, ਨੀਅਰੈਸਟ ਐਸਡੀਐਮ ਆਫਿਸ ਨੇ, ਡੀਸੀ ਆਫਿਸ ਨੇ, ਹੋਰ ਜਿਹੜੇ ਸਾਡੇ ਸੀਡੀਪੀਓ ਆਫਿਸਿਸ ਨੇ, ਉੱਥੇ ਆਪਣੀ ਜਿਹੜੀ ਸ਼ਿਕਾਇਤ ਦਰਜ ਕਰਾਉਣੀ ਚਾਹੀਦੀ ਹੈ। ਧੰਨਵਾਦ।